ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਜ ਸਿੰਘ ਅਤੇ ਕਾਨ੍ਹ ਸਿੰਘ ਆਪਣੇ ਅੰਦਰ ਬਣ ਰਹੀਆਂ ਸ਼ੰਕਾਵਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਨਾਲ ਗੱਲ ਕਰਦੇ ਹਨ। ਤਾਂ ਗੁਰੂ ਕਹਿੰਦੇ ਹਨ ਕਿ ਅਸਾਂ ਦੇ ਸਿੰਘ ਸੂਰਮੇ ਆਪਣੇ ਅੰਦਰ ਐਸੇ ਡਰ ਵੀ ਲਈ ਫਿਰਦੇ ਨੇ, ਇਹ ਜਾਣ ਕੇ ਮਨ ਨੂੰ ਬੜੀ ਠੇਸ ਲੱਗੀ ਹੈ। ਕਾਨ੍ਹ ਸਿੰਘ, ਜੋ ਆਫਤ ਅਜੇ ਆਈ ਨਹੀਂ, ਸ਼ਾਇਦ ਆਉਣੀ ਵੀ ਨਹੀਂ, ਅਸਾਂ ਦੇ ਸਿੰਘ ਪਹਿਲਾਂ ਹੀ ਘਬਰਾ ਗਏ ਨੇ। ਦੂਸਰੀ ਬਾਤ, ਅਗਰ ਕੋਈ ਸੈਨਾ ਦੀ ਅਗਵਾਈ ਕਰੇਗਾ, ਉਸ ਪਰ ਭਰੋਸਾ ਤਾਂ ਕਰਨਾ ਹੀ ਹੋਵੇਗਾ। ਆਪਣੀ ਹੀ ਸੈਨਾ ਉੱਪਰ ਭਰੋਸਾ ਨਹੀਂ ਕਰਾਂਗੇ, ਕੋਈ ਵੀ ਯੁੱਧ ਨਹੀਂ ਲੜ ਸਕਾਂਗੇ। ਜਾਣਦੇ ਹੋ, ਨੰਦ ਲਾਲ ਮੁਲਤਾਨੀ ਗੁਰੂ ਘਰ ਦਾ ਪੁਰਾਣਾ ਵਫਾਦਾਰ ਸੇਵਕ ਹੈ। ਬਹਾਦਰ ਸ਼ਾਹ ਔਰ ਅਸਾਂ ਵਿਚਕਾਰ ਜੋ ਵੀ ਔਰ ਜਿੰਨੀ ਵੀ ਸਹਾਨੁਭੂਤੀ ਪੈਦਾ ਹੋਈ ਹੈ, ਇਹ ਸਭ ਭਾਈ ਨੰਦ ਲਾਲ ਸਦਕਾ ਹੈ। ਅਗਰ ਕੱਲ੍ਹ ਨੂੰ ਬਹਾਦਰ ਸ਼ਾਹ ਆਪਣੀ ਮੁਗਲਈ ਔਕਾਤ ਪਰ ਆ ਜਾਵੇ ਤਾਂ ਇਸ ਵਿੱਚ ਨੰਦ ਲਾਲ ਦਾ ਕੀ ਦੋਸ਼ ਹੈ? ਤੁਰਕਾਂ ਦੀ ਪਰੰਪਰਾ ਹੈ ਫਰੇਬ, ਗੱਦਾਰੀ, ਧੋਖਾ, ਵਾਅਦਾ ਖਿਲਾਫੀ। ਅਸਾਂ ਦੀ ਪਰੰਪਰਾ ਹੈ ਹੱਕ ਦੀ ਖਾਤਰ ਜੰਗ, ਸੱਚਾਈ ਲਈ ਜੰਗ ਔਰ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਪਰ ਗੁਰੂ ਜੀਓ, ਗੁਰੂ ਨੇ ਹੱਥ ਦੇ ਇਸ਼ਾਰੇ ਨਾਲ ਕਾਨ੍ਹ ਸਿੰਘ ਨੂੰ ਰੋਕਿਆ, ਅਸਾਂ ਨੂੰ ਕਹਿਣ ਦੇ। ਮਨੁੱਖ ਨੇ ਸਦਾ ਆਪਣੇ ਵਿਰੋਧੀਆਂ ਨੂੰ ਔਰ ਕੁਦਰਤ ਨੂੰ ਲਲਕਾਰਿਆ ਹੈ। ਮਨੁੱਖ ਦਾ ਪੈਦਾ ਹੋਣਾ ਉਸ ਦੇ ਵੱਸ ਵਿੱਚ ਨਹੀਂ, ਪਰ ਅਣਖ ਨਾਲ ਜੀਣਾ ਉਸ ਦੇ ਆਪਣੇ ਵੱਸ ਵਿੱਚ ਹੈ। ਅਸਾਂ ਦਾ ਖਾਲਸਾ ਸਿੰਘ ਆਪਣੀ ਅਣਖ, ਆਪਣੇ ਗੌਰਵ ਦੀ ਰੱਖਿਆ ਲਈ ਮਰ ਮਿਟ ਸਕਦਾ ਹੈ। ਤੁਸੀਂ ਇੱਕ ਐਸੀ ਆਫਤ ਤੋਂ ਡਰ ਰਹੇ ਹੋ ਜੋ ਅਜੇ ਆਈ ਹੀ ਨਹੀਂ ਹੈ। ਤੁਸੀਂ ਮੇਰੇ ਸਿੰਘਾਂ ਵਿੱਚ ਵਿਸ਼ੇਸ਼ ਸਥਾਨ ਰੱਖਦੇ ਹੋ, ਤੁਸਾਂ ਨੂੰ ਤਾਂ ਬਾਕੀ ਸਿੰਘਾਂ ਲਈ ਮਿਸਾਲ ਬਣਨਾ ਚਾਹੀਏ। ਗੁਰੂ ਜੀਓ, ਅਸਾਂ ਵਿੱਚ ਕੁਝ ਬਿਲਕੁਲ ਨਵੇਂ ਸਿੰਘ ਹਨ, ਉਹਨਾਂ ਨੂੰ ਬਿਲਕੁਲ ਜੰਗੀ ਤਜਰਬਾ ਨਹੀਂ ਹੈ, ਕਾਨ੍ਹ ਸਿੰਘ ਬੋਲਿਆ। ਉਹ ਵੀ ਤੇਰੇ ਵਾਂਗ ਹੀ ਡਰੇ ਹੋਏ ਨੇ, ਗੁਰੂ ਨੇ ਛੇੜਿਆ। ਕਾਨ੍ਹ ਸਿੰਘ ਨੇ ਨੀਵੀਂ ਪਾ ਲਈ। ਸੁਣੋ, ਗੁਰੂ ਨੇ ਕਿਹਾ, ਜਿਨ੍ਹਾਂ ਸਿੰਘਾਂ ਨੂੰ ਜੰਗੀ ਅਭਿਆਸ ਦੇ ਮੌਕੇ ਨਹੀਂ ਮਿਲੇ, ਉਹਨਾਂ ਨੂੰ ਜੰਗੀ ਦਾਅ-ਪੇਚ ਸਿਖਾਵੋ। ਅਸੀਂ ਚਾਹਾਂਗੇ ਕਾਨ੍ਹ ਸਿੰਘ ਜਿਹੇ ਗੱਭਰੂ ਇਸ ਪਾਸੇ ਧਿਆਨ ਦੇਵਣ। ਅਗਰ ਬੈਰਾਗੀ ਮਾਧੋਦਾਸ ਆਪਣੇ ਸਿੰਘਾਂ ਨੂੰ ਛਾਪਾਮਾਰ ਹਮਲਿਆਂ ਦੀ ਮੁਹਾਰਤ ਕਰਵਾਉਣ ਲਈ ਸਹਿਮਤ ਹੋ ਜਾਵੇ ਤਾਂ ਅਸੀਂ ਮੁਗਲਾਂ ਨਾਲ ਫਿਰ ਟੱਕਰਾਂਗੇ। ਬਿਨੋਦ ਸਿੰਘ ਅਤੇ ਕਾਨ੍ਹ ਸਿੰਘ ਕੋਲ ਕਹਿਣ ਲਈ ਹੋਰ ਕੁਝ ਵੀ ਨਹੀਂ ਸੀ। ਉਹਨਾਂ ਨੂੰ ਉੱਠ ਕੇ ਜਾਣਾ ਬੜਾ ਔਖਾ ਲੱਗ ਰਿਹਾ ਸੀ। ਗੁਰੂ ਫਿਰ ਬੋਲੇ, ਜੋ ਅਸੀਂ ਕਿਹਾ ਹੈ ਵਿਚਾਰ ਕਰਨਾ, ਬਾਕੀ ਸਿੰਘਾਂ ਪਾਸੋਂ ਵੀ ਮਸ਼ਵਰਾ ਲੈਣਾ। ਜੀ ਗੁਰੂ ਜੀਓ, ਕਹਿ ਕੇ ਦੋਵੇਂ ਤੰਬੂ ਵਿੱਚੋਂ ਬਾਹਰ ਇਸ ਤਰ੍ਹਾਂ ਨਿਕਲੇ ਜਿਵੇਂ ਡਰਦੇ ਹੋਣ ਕਿ ਗੁਰੂ ਪਿੱਛੋਂ ਆਵਾਜ਼ ਨਾ ਮਾਰ ਲੈਣ।
ਗੁਰੂ ਗੋਬਿੰਦ ਸਿੰਘ ਨਾਲ ਮਾਧੋਦਾਸ ਦੀਆਂ ਬਕਾਇਦਾ ਮੁਲਾਕਾਤ ਹੋਣ ਲੱਗੀਆਂ। ਕਦੇ ਗੁਰੂ ਮੱਠ ਵਿੱਚ ਚਲੇ ਜਾਂਦੇ, ਕਦੇ ਮਾਧੋਦਾਸ ਖੁਦ ਆ ਜਾਂਦਾ, ਕਦੇ ਜੰਗਲ ਵਿੱਚ ਜਾਂ ਗੋਦਾਵਰੀ ਦੇ ਕੰਢੇ ਮਿਲਾਪ ਹੋ ਜਾਂਦਾ। ਮਾਧੋਦਾਸ ਗੁਰੂ ਦੇ ਸਿੰਘਾਂ ਨੂੰ ਛਾਪਾਮਾਰ ਯੁੱਧ ਦਾ ਅਭਿਆਸ ਕਰਵਾਉਣ ਲਈ ਰਾਜ਼ੀ ਹੋ ਗਿਆ। ਉਸਨੇ ਗੁਰੂ ਦੇ ਪੜਾਅ ਉੱਪਰ ਆਉਣਾ ਵੀ ਸ਼ੁਰੂ ਕਰ ਦਿੱਤਾ। ਜੰਗਲ ਵਿੱਚ ਹੀ ਯੁੱਧ ਦੇ ਅਭਿਆਸ ਲਈ ਥਾਂ ਦੀ ਤਲਾਸ਼ ਕਰਨ ਲਈ ਗਏ ਵਿਨੋਦ ਸਿੰਘ ਅਤੇ ਕਾਹਨ ਸਿੰਘ ਉੱਪਰੋਂ ਤਾਂ ਬੜੇ ਸਹਿਜ ਦਿਸਦੇ ਸਨ, ਪਰ ਅੰਦਰੋਂ ਉਹਨਾਂ ਨੂੰ ਮਾਧੋਦਾਸ ਦੀਆਂ ਕਾਰਵਾਈਆਂ ਹਜ਼ਮ ਕਰਨੀਆਂ ਬੜੀਆਂ ਔਖੀਆਂ ਲੱਗਦੀਆਂ। ਉਹਨਾਂ ਨੂੰ ਆਪਣੇ ਮਨਸੂਬੇ ਫੇਲ੍ਹ ਹੁੰਦੇ ਜਾਪਦੇ, ਖਾਲਸਾ ਪੰਥ ਦੀ ਵਾਂਗ ਡੋਰ ਆਪਣੇ ਹੱਥਾਂ ਵਿੱਚ ਲੈਣ ਦੇ ਸੁਪਨੇ ਚਕਨਾਚੂਰ ਹੋਏ ਦਿਸਦੇ। ਇਹਨਾਂ ਸਭਨਾਂ ਗੱਲਾਂ ਤੋਂ ਬੇਖਬਰ ਮਾਧੋਦਾਸ ਸਿੰਘਾਂ ਨੂੰ ਜੰਗਲ ਵਿੱਚ ਮਿਲਦਾ। ਉਸਨੇ ਦੱਸਿਆ ਕਿਵੇਂ ਇੱਕ, ਦੋ ਜਾਂ ਤਿੰਨ ਕੁ ਜਣੇ ਵੀਹਾਂ ਪੱਚੀਆਂ ਸੈਨਿਕਾਂ ਉੱਪਰ ਭਾਰੀ ਪੈਂਦੇ ਹਨ। ਇੱਕ ਛਾਪਾਮਾਰ ਸਿਪਾਹੀ ਲਈ ਸਭ ਤੋਂ ਜ਼ਰੂਰੀ ਹੈ ਸਹੀ ਸਮੇਂ ਦਾ ਇੰਤਜ਼ਾਰ ਕਰਨਾ, ਫਿਰ ਅਚਾਨਕ ਹਮਲਾ ਕਰਕੇ ਦੁਸ਼ਮਣ ਲਈ ਭਿਆਨਕ ਸਥਿਤੀ ਪੈਦਾ ਕਰ ਦੇਣੀ, ਉਸ ਨੂੰ ਬੁਖਲਾ ਦੇਣਾ, ਉਸ ਦਾ ਤਰਾਹ ਕੱਢ ਦੇਣਾ। ਦੁਸ਼ਮਣ ਅੱਧਾ ਤਾਂ ਇਸ ਤਰ੍ਹਾਂ ਹੀ ਮਰ ਜਾਂਦਾ ਹੈ, ਬਾਕੀ ਕੰਮ ਸਾਡੇ ਹਥਿਆਰ ਨੇ ਕਰਨਾ ਹੈ। ਛਾਪਾਮਾਰ ਲਈ ਦੂਸਰੀ ਗੱਲ ਸਭ ਤੋਂ ਜ਼ਰੂਰੀ ਹੈ, ਉਸ ਦਾ ਆਪਣਾ ਕੋਈ ਇਲਾਕਾ ਹੋਵੇ, ਆਪਣੇ ਲੋਕ ਹੋਣ। ਦੁਸ਼ਮਣ ਨਾਲ ਟੱਕਰ ਲੈਣ ਤੋਂ ਫੌਰਨ ਬਾਅਦ ਉਹ ਆਪਣੇ ਲੋਕਾਂ ਦੇ ਜੰਗਲ ਵਿੱਚ ਛੁਪ ਸਕੇ। ਹਮਲੇ ਲਈ ਅਜਿਹੀ ਥਾਂ ਦੀ ਤਲਾਸ਼ ਕੀਤੀ ਜਾਵੇ ਜਿਸ 'ਤੇ ਉਸਦੇ ਹਮਦਰਦ ਵਧੇਰੇ ਹੋਣ। ਅਗਲੀ ਬਾਤ ਹੈ, ਛਾਪਾਮਾਰ ਦੀ ਜੰਗ ਦਾ ਕੋਈ ਮੰਤਵ ਹੋਣਾ ਜ਼ਰੂਰੀ ਹੈ। ਸਿਰਫ ਦਹਿਸ਼ਤ ਪੈਦਾ ਕਰਨ ਲਈ ਅਜਿਹੀ ਜੰਗ ਨਾ ਲੜੀ ਜਾਏ। ਲੋਕਾਂ ਨੂੰ ਭਰੋਸੇ ਵਿੱਚ ਲਿਆ ਜਾਏ, ਅਸੀਂ ਉਹਨਾਂ ਦੀਆਂ ਮੁਸ਼ਕਲਾਂ ਦੇ ਸਮਾਧਾਨ ਲਈ ਲੜ ਰਹੇ ਹਾਂ। ਇਸ ਤਰ੍ਹਾਂ ਹਰ ਸੰਕਟ ਦੀ ਘੜੀ ਵਿੱਚ ਲੋਕ ਆਪ ਦੇ ਨਾਲ ਖੜਨਗੇ। ਛਾਪਾਮਾਰ ਸੈਨਿਕ ਵਿੱਚ ਅਨੁਸ਼ਾਸਨ ਸਭ ਤੋਂ ਜ਼ਰੂਰੀ ਹੈ। ਉਹਨਾਂ ਨੂੰ ਆਪਣੇ ਆਗੂ ਵਿੱਚ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ। ਉਸ ਦੇ ਹੁਕਮ ਨੂੰ ਤੁਰੰਤ ਮੰਨ ਕੇ ਅਮਲ ਵਿੱਚ ਪੈਣਾ ਚਾਹੀਦਾ ਹੈ। ਇਹਨਾਂ ਸਭਨਾਂ ਤੋਂ ਉੱਪਰ ਅਤੇ ਸਭ ਤੋਂ ਅਹਿਮ ਗੱਲ ਹੈ, ਛਾਪਾਮਾਰ ਸੈਨਿਕ ਨੂੰ ਆਪਣੇ ਚਰਿੱਤਰ ਉੱਪਰ ਪੂਰਾ ਨਿਯੰਤਰਣ ਹੋਣਾ ਚਾਹੀਦਾ ਹੈ। ਔਰਤਾਂ, ਲੜਕੀਆਂ ਦੀ ਇੱਜ਼ਤ ਦਾ ਪੂਰਾ ਧਿਆਨ ਰੱਖਣਾ ਹੈ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਜਿਸ ਘਰ ਵਿੱਚ ਇੱਕ ਛਾਪਾਮਾਰ ਨੇ ਪਨਾਹ ਲਈ ਹੈ, ਉਸੇ ਘਰ ਦੀਆਂ ਲੜਕੀਆਂ ਜਾਂ ਔਰਤਾਂ ਉੱਪਰ ਨਜ਼ਰ ਮੈਲੀ ਕਰੇ। ਇੱਕ ਸੱਚੇ ਇਮਾਨਦਾਰ ਛਾਪਾਮਾਰ ਨੂੰ ਇਹਨਾਂ ਉੱਪਰ ਸਖਤੀ ਨਾਲ ਪਾਲਣਾ ਕਰਨੀ ਹੋਵੇਗੀ, ਨਹੀਂ ਤਾਂ ਲੋਕ ਛਾਪਾਮਾਰ ਤੋਂ ਡਰਦੇ ਪਨਾਹ ਨਹੀਂ ਦੇਣਗੇ ਅਤੇ ਮੌਕਾ ਮਿਲਦਿਆਂ ਹੀ ਮੂੰਹ ਖਬਰੀ ਕਰਨਗੇ। ਮਾਧੋਦਾਸ ਦੀਆਂ ਇਹ ਗੱਲਾਂ ਗੁਰੂ ਵੀ ਪੂਰੇ ਧਿਆਨ ਨਾਲ ਸੁਣਦੇ ਸਨ। ਭਾਵੇਂ ਅਜਿਹੀਆਂ ਛਾਪਾਮਾਰ ਝੜਪਾਂ ਦਾ ਉਹਨਾਂ ਨੂੰ ਆਪ ਵੀ ਲੰਮਾ ਤਜਰਬਾ ਸੀ, ਫਿਰ ਵੀ ਮਾਧੋਦਾਸ ਕੋਲ ਬੜਾ ਕੁਝ ਨਵਾਂ ਅਤੇ ਮਹੱਤਵਪੂਰਨ ਸੀ, ਜਿਹੜਾ ਗੁਰੂ ਨੇ ਪਹਿਲੀ ਵਾਰ ਜਾਣਿਆ ਸੀ। ਜਦ ਜੰਗੀ ਅਭਿਆਸ ਹੁੰਦਾ ਤਾਂ ਗੁਰੂ ਇੱਕ ਪਾਸੇ ਬੈਠ ਕੇ ਵੇਖਦੇ ਰਹਿੰਦੇ।
ਉਹਨਾਂ ਨੂੰ ਅਨੰਦਪੁਰ ਚੇਤੇ ਆ ਜਾਂਦਾ, ਜਿੱਥੇ ਅਖਾੜਿਆਂ ਵਿੱਚ ਕੁਸ਼ਤੀਆਂ ਲੜੀਆਂ ਜਾਂਦੀਆਂ ਸਨ, ਤੀਰ ਅੰਦਾਜ਼ੀ ਦੇ ਅਭਿਆਸ ਅਤੇ ਮੁਕਾਬਲੇ ਹੁੰਦੇ ਸਨ, ਨੇਜ਼ਾਬਾਜ਼ੀ ਕਰਦਿਆਂ ਕਲਾਬਾਜ਼ੀਆਂ ਵਿਖਾਈਆਂ ਜਾਂਦੀਆਂ ਸਨ। ਅੱਜ ਪੰਜਾਬ ਦੀ ਧਰਤੀ ਤੋਂ ਸੈਂਕੜੇ ਕੋਹਾਂ ਦੂਰ ਮਰਾਠਾ ਦੇਸ਼ ਵਿੱਚ ਸਿੰਘ ਫਿਰ ਤੋਂ ਜੂਝਣ ਲਈ ਤਿਆਰ ਹੋ ਰਹੇ ਸਨ। ਇਹ ਬੈਰਾਗੀ ਗੁਰੂ ਦੀਆਂ ਆਸ਼ਾਵਾਂ ਉੱਪਰ ਖਰਾ ਉਤਰ ਰਿਹਾ ਸੀ। ਉਹ ਹਰ ਕੰਮ ਵਿੱਚ ਸ੍ਰੇਸ਼ਟ ਸੀ। ਅਭਿਆਸ ਵੇਲੇ ਉਸ ਦਾ ਸਿੰਘਾਂ ਉੱਪਰ ਦਬਦਬਾ ਵੇਖਣ ਵਾਲਾ ਸੀ। ਅਭਿਆਸ ਸਮੇਂ ਮਾਧੋਦਾਸ ਸਿੰਘਾਂ ਨੂੰ ਬਿਨਾਂ ਮਤਲਬ ਤੋਂ ਅੱਖ ਝਪਕਣ ਤੱਕ ਨਹੀਂ ਆਗਿਆ ਨਹੀਂ ਸੀ ਦਿੰਦਾ। ਅਭਿਆਸ ਵੇਲੇ ਮਾਧੋਦਾਸ ਦੀ ਚੁਸਤੀ ਫੁਰਤੀ ਉੱਪਰ ਸਿੰਘ ਹੈਰਾਨ ਰਹਿ ਜਾਂਦੇ। ਇੱਕ ਬੈਰਾਗੀ ਖੂੰਖਾਰ ਚੀਤੇ ਵਾਂਗ ਅਚਾਨਕ ਕਿਵੇਂ ਹਮਲਾ ਕਰ ਸਕਦਾ ਹੈ? ਵੇਖ ਕੇ ਸਿੰਘ ਅਸ਼-ਅਸ਼ ਕਰਦੇ ਉੱਠਦੇ। ਸਿੰਘਾਂ ਵਿੱਚ ਮਾਧੋਦਾਸ ਦੀ ਕਾਬਲੀਅਤ ਦਾ ਅਸਰ ਹੋ ਰਿਹਾ ਸੀ। ਸਿੰਘ ਉਸ ਨੂੰ ਪਸੰਦ ਕਰਨ ਲੱਗੇ ਸੀ। ਜਿਸ ਦਿਨ ਉਹ ਤੈਅ ਕੀਤੇ ਸਮੇਂ ਤੋਂ ਥੋੜ੍ਹਾ ਜਿੰਨਾ ਵੀ ਪਛੜ ਜਾਂਦਾ, ਸਿੰਘ ਇੱਕ ਦੂਸਰੇ ਨੂੰ ਪੁੱਛਣ ਲੱਗਦੇ, ਉਹ ਆਇਆ ਨਹੀਂ ਅਜੇ? ਕੌਣ ਨਹੀਂ ਆਇਆ? ਗੁਰੂ ਦਾ ਬੰਦਾ। ਸਿੰਘ ਆਖਦਾ ਤਾਂ ਸਾਰੇ ਸਮਝ ਜਾਂਦੇ ਮਾਧੋਦਾਸ ਬਾਰੇ ਪੁੱਛਿਆ ਜਾ ਰਿਹਾ। ਗੁਰੂ ਅਜਿਹੀਆਂ ਗੱਲਾਂ ਸੁਣਦੇ ਤਾਂ ਸੋਚਦੇ, ਖਾਲਸਾ ਸੈਨਾ ਦੀ ਅਗਵਾਈ ਕਰਨ ਵਾਲਾ ਐਸਾ ਯੋਧਾ ਮਿਲ ਜਾਵੇ ਤਾਂ। ਮਾਧੋਦਾਸ ਦੀ ਸਿੰਘਾਂ ਵਿੱਚ ਦਿਲਚਸਪੀ ਵਧਣ ਲੱਗੀ। ਉਹ ਸਿੰਘਾਂ ਦੀ ਗੁਰੂ ਪ੍ਰਤੀ ਸਮਰਪਿਤ ਭਾਵਨਾ ਨੂੰ ਵੇਖ ਕੇ ਦੰਗ ਰਹਿ ਗਿਆ। ਉਹ ਸਿੰਘਾਂ ਦੀ ਨਿਡਰਤਾ ਉੱਪਰ ਵੀ ਹੈਰਾਨ ਸੀ। ਛਾਪਾਮਾਰੀ ਹਮਲੇ ਦਾ ਅਭਿਆਸ ਕਰਦਿਆਂ ਉਹ ਕਿਸੇ ਜੋਖਮ ਜਾਂ ਜ਼ਖਮ ਦੀ ਪਰਵਾਹ ਨਹੀਂ ਸਨ ਕਰਦੇ। ਮਾਧੋਦਾਸ ਸੋਚਦਾ, ਇਹ ਤਾਂ ਅਜੇ ਅਭਿਆਸ ਹੈ, ਜੰਗ ਵਿੱਚ ਤਾਂ ਇਹ ਸਿੰਘ ਤਬਾਹੀ ਲਿਆ ਸਕਦੇ ਨੇ। ਖਾਲਸਾ ਸੈਨਿਕ ਹੁਣ ਉਸ ਨੂੰ ਪਛਾਣਨ ਲੱਗੇ ਸਨ। ਸਾਰੇ ਉਸ ਨੂੰ ਗੁਰੂ ਦਾ ਬੰਦਾ ਹੀ ਆਖਦੇ ਸਨ। ਸਾਰੇ ਸਿੰਘ ਉਸ ਦੀ ਸਮਝ ਅਤੇ ਉਸ ਦੀ ਸਿੱਖਿਆ ਦੇਣ ਦੀ ਕਲਾ ਦੀਆਂ ਸਿਫਤਾਂ ਕਰਨ ਲੱਗੇ। ਬਾਬਾ ਵਿਨੋਦ ਸਿੰਘ ਅਤੇ ਕਾਹਨ ਸਿੰਘ ਮਾਧੋਦਾਸ ਬਾਰੇ ਅਜਿਹੀਆਂ ਚਰਚਾ ਉੱਪਰ ਖਿਝਣ ਲੱਗੇ। ਜਦ ਗੁਰੂ ਦਾ ਬੰਦਾ ਸ਼ਬਦ ਸੁਣਦੇ ਤਾਂ ਆਖਦੇ, ਅਸੀਂ ਗੁਰੂ ਦੇ ਬੰਦੇ ਨਹੀਂ ਹਾਂ। ਇਹ ਬੈਰਾਗੀ ਸਾਧ ਕਦੋਂ ਗੁਰੂ ਦਾ ਬੰਦਾ ਬਣ ਗਿਆ? ਨਾ ਇਹ ਸਿੱਖੀ ਬਾਣੇ 'ਚ ਹੈ, ਨਾ ਇਸ ਨੂੰ ਸਿੱਖੀ ਰਹਿਤ ਮਰਿਆਦਾ ਦਾ ਪਤਾ ਹੈ। ਅਲਖ ਨਿਰੰਜਨ ਬੋਲਦਾ ਹੈ। ਪਰ ਉਹਨਾਂ ਤੋਂ ਆਪ ਵੀ ਕਈ ਵਾਰ ਸੁਭਾਵਕ ਹੀ ਮਾਧੋਦਾਸ ਬਾਰੇ ਗੁਰੂ ਦਾ ਬੰਦਾ ਸੰਬੋਧਨ ਹੋ ਜਾਂਦਾ। ਬਾਜ ਸਿੰਘ ਚੁੱਪ ਸੀ। ਉਹ ਬਾਬਾ ਵਿਨੋਦ ਸਿੰਘ ਨਾਲ ਬਹੁਤਾ ਮਿਲਾਪ ਨਹੀਂ ਸੀ ਰੱਖਦਾ। ਉਸ ਦੇ ਵਿਚਾਰਾਂ ਦਾ ਵਿਰੋਧ ਵੀ ਨਹੀਂ ਸੀ ਕਰ ਸਕਦਾ, ਉਸ ਨਾਲ ਸਹਿਮਤ ਵੀ ਨਹੀਂ ਸੀ ਹੁੰਦਾ। ਕਦੇ ਉਸ ਨੂੰ ਲੱਗਦਾ ਗੁਰੂ ਜੋ ਕਰ ਰਹੇ ਹਨ ਉਹ ਸਹੀ ਹੈ, ਕਦੇ ਸੋਚਦਾ ਵਿਨੋਦ ਸਿੰਘ ਦੇ ਸ਼ੰਕੇ ਵੀ ਗਲਤ ਨਹੀਂ ਹਨ। ਵਿਨੋਦ ਸਿੰਘ ਨੂੰ ਜਿੰਨੀ ਖਿਝ ਮਾਧੋਦਾਸ ਦੀ ਪ੍ਰਸ਼ੰਸਾ ਸੁਣ ਕੇ ਚੜ੍ਹਦੀ ਸੀ, ਓਨੀ ਹੀ ਖਿਝ ਬਾਜ ਸਿੰਘ ਦੀ ਖਾਮੋਸ਼ੀ ਦੇ ਉੱਪਰ ਚੜ੍ਹਦੀ ਸੀ।
ਇਹਨਾਂ ਸਭਨਾਂ ਭਾਵਨਾਵਾਂ ਅਤੇ ਅੰਦਰ ਦੀਆਂ ਵਿਰੋਧਤਾਵਾਂ ਤੋਂ ਬੇਖਬਰ ਮਾਧੋਦਾਸ ਗੁਰੂ ਦੇ ਸਿੰਘਾਂ ਨੂੰ ਹੈਰਾਨ ਕਰਨ ਵਾਲੇ ਜੰਗੀ ਅਭਿਆਸ ਕਰਵਾਉਂਦਾ ਰਿਹਾ। ਹੁਣ ਤਾਂ ਮਾਧੋਦਾਸ ਆਪ ਵੀ ਤਲਵਾਰ ਫੜ ਕੇ ਸਿੰਘਾਂ ਨਾਲ ਭਿੜ ਜਾਂਦਾ। ਗੁਰੂ ਗੋਬਿੰਦ ਸਿੰਘ ਅਭਿਆਸ ਸਮੇਂ ਅਕਸਰ ਹਾਜ਼ਰ ਰਹਿੰਦੇ। ਇੱਕ ਦਿਨ ਅਭਿਆਸ ਤੋਂ ਬਾਅਦ ਗੁਰੂ ਨੇ ਮਾਧੋਦਾਸ ਨੂੰ ਰੋਕ ਲਿਆ। ਮਾਧੋਦਾਸ ਨੇ ਗੇਰੂਆ ਚੋਲੇ ਉੱਪਰ ਬੰਨ੍ਹਿਆ ਕਮਰਕੱਸਾ ਖੋਲ੍ਹਿਆ, ਉਸੇ ਨਾਲ ਚਿਹਰੇ ਉੱਪਰ ਆਇਆ ਪਸੀਨਾ ਪੂੰਝਿਆ ਤੇ ਗੁਰੂ ਦੇ ਨੇੜੇ ਆ ਖੜ੍ਹਾ। ਮਾਧੋਦਾਸ, ਆਪ ਦੀ ਮਿਹਨਤ ਅਜ਼ਾਈਂ ਤਾਂ ਨਹੀਂ ਜਾ ਰਹੀ? ਗੁਰੂ ਨੇ ਪੁੱਛਿਆ। ਨਹੀਂ ਸਿੰਘ ਸਾਹਿਬ, ਮੈਂ ਤਾਂ ਸਿੰਘਾਂ ਦੀ ਖਪਤ ਵੇਖ ਕੇ ਹੈਰਾਨ ਹਾਂ। ਕੁਝ ਜਾਣਨ ਲਈ, ਸਿੱਖਣ ਲਈ ਇਹ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਕਮਾਲ ਹੀ ਕਮਾਲ ਹੈ। ਗੁਰੂ ਦਾ ਚਿਹਰਾ ਖੁਸ਼ੀ ਨਾਲ ਅਤੇ ਗਰਵ ਨਾਲ ਪਰਵਾਰਿਆ ਗਿਆ। ਮਾਧੋਦਾਸ, ਖਾਲਸਾ ਫੌਜ ਮੁਗਲਾਂ ਨਾਲ ਟੱਕਰ ਲੈਣ ਦੇ ਕਾਬਲ ਹੈ? ਗੁਰੂ ਨੇ ਪੁੱਛਿਆ। ਮੁਗਲ ਸੈਨਾ ਨਾਲ ਜੰਗ ਲਈ ਆਪ ਦੇ ਪਾਸ ਸੈਨਾ ਨਹੀਂ ਸਿੰਘ ਸਾਹਿਬ, ਮਾਧੋਦਾਸ ਨੇ ਕਿਹਾ। ਆਪ ਨੂੰ ਨਹੀਂ ਪਤਾ, ਅਸਾਂ ਦੇ ਬੁਲਾਵੇ ਪਰ ਭਾਰੀ ਗਿਣਤੀ ਵਿੱਚ ਸਿੰਘ ਅਸਾਂ ਨਾਲ ਆ ਮਿਲਣਗੇ। ਇਹ ਤਾਂ ਆਪ ਦਾ ਅਨੁਮਾਨ ਹੈ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਮਾਧੋਦਾਸ, ਅਸਾਂ ਦੇ ਇੱਧਰ ਆਵਣ ਦਾ ਮੰਤਵ ਆਪ ਨੂੰ ਪਤਾ ਹੈ। ਬਾਦਸ਼ਾਹ ਸਰਹਿੰਦ ਦੇ ਸੂਬੇ ਨੂੰ ਸਜ਼ਾ ਦੇਵੇਗਾ ਜਾਂ? ਸਿੰਘ ਸਾਹਿਬ, ਇੱਕ ਬੈਰਾਗੀ ਦੀ ਗੱਲ ਦਾ ਬੁਰਾ ਨਹੀਂ ਮਨਾਉਣਾ। ਦਿੱਲੀ ਦਰਬਾਰ ਤੋਂ ਆਪ ਨੂੰ ਇਹ ਆਸ ਨਹੀਂ ਰੱਖਣੀ ਚਾਹੀਦੀ। ਬਾਦਸ਼ਾਹ ਸਰਹਿੰਦ ਤਾਂ ਕੀ, ਆਪਣੇ ਕਿਸੇ ਵੀ ਸੂਬੇਦਾਰ ਨੂੰ ਕਿਸੇ ਦੇ ਕਹਿਣ ਉੱਤੇ ਸਜ਼ਾ ਨਹੀਂ ਦੇਵੇਗਾ। ਇਸ ਤਰ੍ਹਾਂ ਕਰੇਗਾ ਤਾਂ ਉਸ ਦੀ ਸੈਨਾ ਬਗਾਵਤ ਕਰ ਦੇਵੇਗੀ। ਉਸ ਨੂੰ ਇਹੀ ਖਦਸ਼ਾ ਰਹੇਗਾ। ਇਸ ਮਾਮਲੇ ਵਿੱਚ ਬਾਦਸ਼ਾਹ ਆਪਣੇ ਆਪ ਨੂੰ ਇਨਕਾਰ ਵੀ ਨਹੀਂ ਕਰੇਗਾ ਅਤੇ ਸੂਬੇ ਵਿਰੁੱਧ ਕਾਰਵਾਈ ਵੀ ਨਹੀਂ ਕਰੇਗਾ। ਦੇਰੀ ਕਰਕੇ ਉਹ ਸਿੰਘਾਂ ਅੰਦਰ ਫੈਲ ਫੈਲੇ ਰੋਹ ਅਤੇ ਰੋਸ ਨੂੰ ਠੰਡਾ ਕਰੇਗਾ। ਮੁਗਲਾਂ ਨਾਲ ਮੇਰਾ ਜਿੰਨਾ ਕੁ ਵਾਹ ਰਿਹਾ ਹੈ, ਮੈਂ ਉਹਨਾਂ ਬਾਰੇ ਇਹੀ ਪ੍ਰਭਾਵ ਲਿਆ ਹੈ, ਤਖਤ ਸਦਾ ਮਸਲਿਆਂ ਨੂੰ ਟਾਲ ਕੇ, ਲਟਕਾ ਕੇ, ਲਮਕਾ ਕੇ ਪ੍ਰਚੰਡ ਰੋਹ ਦੀ ਅਗਨੀ ਨੂੰ ਰਾਖ ਬਣਾ ਦਿੰਦੇ ਹਨ। ਅਸੀਂ ਸੋਚਦੇ ਹਾਂ ਅਸਾਂ ਨੂੰ ਬਿਨਾਂ ਦੇਰੀ ਤੋਂ ਪੰਜਾਬ ਵੱਲ ਕੂਚ ਕਰਨਾ ਚਾਹੀਦਾ ਹੈ। ਮਾਧੋਦਾਸ, ਬਾਦਸ਼ਾਹ ਇੱਧਰ ਦੱਖਣ ਵੱਲ ਹੈ। ਗੁਰੂ ਨੇ ਸਵਾਲ ਪੁੱਛਣ ਵਰਗਾ ਆਪਣਾ ਇਰਾਦਾ ਪ੍ਰਗਟ ਕੀਤਾ। ਸਿੰਘ ਸਾਹਿਬ, ਮੈਂ ਅਜਿਹਾ ਕਰਨ ਦੀ ਸਲਾਹ ਨਹੀਂ ਦੇਵਾਂਗਾ। ਅਗਰ ਆਪ ਖਾਲਸਾ ਸੈਨਾ ਦੀ ਅਗਵਾਈ ਕਰ ਰਹੇ ਹੋ ਤਾਂ ਵੀ ਇਹ ਮੁਹਿੰਮ। ਕੀ ਆਖ ਰਹੇ ਹੋ ਸਿੰਘ ਸਾਹਿਬ? ਮੈਂ ਇੱਕ ਬੈਰਾਗੀ? ਮਾਧੋਦਾਸ ਹੈਰਾਨ ਰਹਿ ਗਿਆ। ਹਾਂ, ਗੁਰੂ ਨੇ ਬੜੇ ਵਿਸ਼ਵਾਸ ਨਾਲ ਕਿਹਾ, ਇੱਕ ਬੈਰਾਗੀ ਨਹੀਂ, ਇੱਕ ਸੈਨਿਕ, ਇੱਕ ਸੂਰਮਾ ਜਿਸ ਨੂੰ ਅਸੀਂ ਦੇਖ ਰਹੇ ਹਾਂ। ਆਪਣੇ ਸਿੰਘ ਇੱਕ ਸਾਧੂ ਨੂੰ ਕਿਵੇਂ ਸਵੀਕਾਰ ਕਰਨਗੇ? ਮਾਧੋਦਾਸ ਗੁਰੂ ਦੀ ਸੋਚ ਉੱਪਰ ਅਜੇ ਵੀ ਹੈਰਾਨ ਸੀ। ਇਸ ਦਾ ਹੱਲ ਨਿਕਲ ਆਵੇਗਾ ਅਗਰ ਆਪ ਰਾਜ਼ੀ ਹੋ ਜਾਵੋ। ਅਗਰ ਆਪ ਸੋਚ ਲਵੋ ਤੁਰਕਾਂ ਦੇ ਜ਼ੁਲਮਾਂ ਨੂੰ ਠੱਲ੍ਹ ਪਾਉਣੀ ਹੈ, ਤੁਰਕਾਂ ਨੂੰ ਉਹਨਾਂ ਦੇ ਜ਼ੁਲਮਾਂ ਦੀ ਸਜ਼ਾ ਦੇਣੀ ਹੈ, ਸਭ ਕੁਝ ਹੋ ਜਾਵੇਗਾ। ਅਸੀਂ ਆਪ ਨੂੰ ਖਾਲਸਾ ਪੰਥ ਵਿੱਚ ਸ਼ਾਮਲ ਕਰ ਲਵਾਂਗੇ। ਕਿਸੇ ਸਿੰਘ ਨੂੰ ਇਤਰਾਜ਼ ਨਹੀਂ ਹੋਵੇਗਾ। ਸਭ ਆਪ ਦੇ ਹੁਕਮ ਅਧੀਨ ਹੋਵਣਗੇ।
ਮਾਧੋਦਾਸ ਤਾੜ ਰਿਹਾ ਸੀ, ਗੁਰੂ ਦੇ ਸ਼ਬਦਾਂ ਵਿੱਚ ਕੋਈ ਫਰੇਬ, ਛਲ, ਕਪਟ ਨਹੀਂ ਹੈ। ਉਹ ਸੋਚੀਂ ਪੈ ਗਿਆ, ਮੱਠ ਦਾ ਜੀਵਨ, ਰੋਗੀਆਂ ਦੀ ਸੇਵਾ, ਬੇਫਿਕਰੀ, ਆਪਣੀ ਮਰਜ਼ੀ ਨਾਲ ਸੌਣਾ, ਆਪਣੀ ਮਰਜ਼ੀ ਨਾਲ ਜਾਗਣਾ, ਸਾਧੂ, ਚੇਲੇ, ਸ਼ਰਧਾਲੂ, ਹਰ ਪਾਸੇ ਜੈ ਜੈਕਾਰ। ਹੁਣ ਸਿੰਘਾਂ ਦੇ ਗੁਰੂ ਜਿਵੇਂ ਆਖ ਰਹੇ ਨੇ, ਮੈਂ ਇੱਕ ਸਿੱਖ ਚੋਲਾ ਲਾਹ ਕੇ ਫਿਰ ਕਮਰ ਕੱਸਾ ਕਰਨਾ ਪਏਗਾ। ਜੰਗ ਦੇ ਮੈਦਾਨ, ਮੁਗਲਾਂ ਨਾਲ ਯੁੱਧ, ਤਲਵਾਰਾਂ, ਨੇਜ਼ੇ, ਤੋਪਾਂ, ਚੀਕ ਪੁਕਾਰ, ਮੌਤਾਂ, ਲੁੱਟਾਂ ਮਾਰਾਂ, ਫਿਰ ਉਹੀ ਜੀਵਨ। ਗੁਰੂ ਸ਼ਾਂਤ ਬੈਠੇ ਬੈਰਾਗੀ ਦੇ ਚਿਹਰੇ ਵੱਲ ਤੱਕਦੇ ਰਹੇ। ਬੈਰਾਗੀ ਨੇ ਨੀਵੀਂ ਪਾਈ ਰੱਖੀ, ਜਿਵੇਂ ਸਮਾਧੀ ਦੀ ਅਵਸਥਾ ਵਿੱਚ ਚਲਿਆ ਗਿਆ। ਗੁਰੂ ਨੂੰ ਮਿਲਣ ਵਾਲੇ ਸਿੰਘਾਂ ਵਿੱਚ ਬਾਬਾ ਵਿਨੋਦ ਸਿੰਘ ਵੀ ਖੜ੍ਹਾ ਸੀ। ਉਸਨੇ ਅੰਗ ਰੱਖਿਅਕ ਨੂੰ ਕਿਹਾ, ਉਹ ਗੁਰੂ ਨੂੰ ਮਿਲਣਾ ਚਾਹੁੰਦੇ ਹਨ, ਤਾਂ ਅੰਗ ਰੱਖਿਅਕ ਨੇ ਰੋਕਿਆ। ਗੁਰੂ ਜੀ ਨੇ ਮਨ੍ਹਾ ਕਰ ਰੱਖਿਆ ਹੈ ਬਾਬਾ ਜੀ, ਉੱਧਰ ਕੋਈ ਨਹੀਂ ਜਾਏਗਾ। ਕੀ ਹੋ ਰਿਹਾ ਹੈ? ਵਿਨੋਦ ਸਿੰਘ ਨੇ ਬਾਬਾ ਜੀ ਨੂੰ ਪੁੱਛਿਆ। ਆਪ ਦੇਖ ਹੀ ਰਹੇ ਹੋ ਖਾਲਸਾ ਜੀ, ਗੁਰੂ ਆਪਣੇ ਬੰਦੇ ਨਾਲ ਗੱਲਬਾਤ ਕਰ ਰਹੇ ਹਨ, ਅਸੀਂ ਕੌਣ ਆ ਫਿਰ? ਵਿਨੋਦ ਸਿੰਘ ਨੇ ਜਿਵੇਂ ਘ੍ਰਿਣਾ ਨਾਲ ਆਪ ਨੂੰ ਹੀ ਪੁੱਛਿਆ ਤੇ ਵਾਪਸ ਮੁੜ ਆਇਆ। ਮੱਠ ਵਿੱਚ ਮਾਧੋਦਾਸ ਆਪਣੀ ਕੁਟੀਆ ਅੰਦਰ ਅੱਧ ਲੇਟਿਆ ਆਪਣੇ ਹਥਿਆਰਾਂ ਵੱਲ ਤੱਕ ਰਿਹਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ, ਸਿੱਖਾਂ ਦਾ ਗੁਰੂ ਖਾਲਸਾ ਫੌਜ ਦੀ ਅਗਵਾਈ ਲਈ ਮੇਰੇ ਵਿੱਚ ਕੀ ਅਜਿਹਾ ਵੇਖ ਰਿਹਾ ਹੈ? ਸਾਡੀ ਉਮਰ ਵਿੱਚ ਵੀ ਕੋਈ ਬਹੁਤਾ ਫਰਕ ਨਹੀਂ ਹੈ। ਗੁਰੂ ਖੁਦ ਜੰਗ ਦਾ ਮਾਹਰ ਹੈ, ਮੇਰੇ ਵਾਂਗ ਉਸ ਨੂੰ ਵੀ ਜੰਗਾਂ ਲੜੀਆਂ ਹਨ। ਫਿਰ ਉਹ ਆਪ ਸੈਨਾ ਤਿਆਰ ਕਰਕੇ ਪੰਜਾਬ ਵੱਲ ਕਿਉਂ ਨਹੀਂ ਜਾਣਾ ਚਾਹੁੰਦਾ? ਕੀ ਝਿਜਕ ਹੈ? ਮੇਰੇ ਉੱਪਰ ਇੰਨਾ ਵਿਸ਼ਵਾਸ ਕਿਉਂ ਹੋ ਰਿਹਾ ਹੈ? ਜਾਂ ਉਸ ਨੂੰ ਆਪਣੇ ਸਿੰਘਾਂ ਉੱਪਰ ਭਰੋਸਾ ਨਹੀਂ? ਜੇ ਤਨਖਾਹਾਂ ਕਾਰਨ ਉਹਨਾਂ ਨੇ ਲੜਨੋਂ ਇਨਕਾਰ ਕੀਤਾ ਹੈ ਤਾਂ ਤਨਖਾਹਾਂ ਉਹ ਹੁਣ ਵੀ ਮੰਗਣਗੇ, ਇਹ ਉਹਨਾਂ ਦਾ ਹੱਕ ਵੀ ਹੈ। ਗੁਰੂ ਖੁਦ ਨਿਰਾਸ਼ ਤਾਂ ਨਹੀਂ ਹੋ ਗਿਆ, ਜੰਗ ਨੂੰ ਨਫ਼ਰਤ ਕਰਨ ਲੱਗਾ ਹੋਵੇ? ਐਸਾ ਹੈ ਤਾਂ ਮੈਨੂੰ ਕਿਉਂ ਜੰਗ ਵਿੱਚ ਝੋਕ ਰਿਹਾ ਹੈ? ਗੁਰੂ ਨੇ ਦੱਸਿਆ ਹੈ ਸਿੱਖਾਂ ਉੱਪਰ ਬਹੁਤ ਜ਼ੁਲਮ ਹੋਏ ਹਨ। ਮੁਗਲਾਂ ਨੇ ਕਿਸ ਉੱਪਰ ਜ਼ੁਲਮ ਨਹੀਂ ਕੀਤੇ? ਮਰਾਠਿਆਂ ਉੱਪਰ, ਰਾਜਪੂਤਾਂ ਉੱਪਰ। ਸਿੱਖਾਂ ਨਾਲ ਕੁਝ ਜ਼ਿਆਦਾ ਹੀ ਵਧੀਕੀਆਂ ਹੋਈਆਂ ਨੇ। ਪਰ ਮੈਂ ਇਕੱਲਾ ਕੀ ਕਰ ਸਕਦਾ ਹਾਂ ਜੇ ਸਿੰਘਾਂ ਨੇ ਸਾਥ ਨਾ ਦਿੱਤਾ? ਗੁਰੂ ਨਾਲ ਗੱਲ ਕਰਨੀ ਪਵੇਗੀ। ਜਿਵੇਂ ਉਹਨਾਂ ਦੀ ਸੋਚ ਹੈ, ਜ਼ਰੂਰੀ ਨਹੀਂ ਸਭ ਕੁਝ ਉਵੇਂ ਹੁੰਦਾ ਜਾਵੇ। ਇੰਨੀ ਸ਼ਕਤੀਸ਼ਾਲੀ ਸੈਨਾ ਨਾਲ ਜੰਗ ਛੇੜਨ ਲਈ ਤਕੜੇ ਜਿਗਰੇ ਤੇ ਤਿਆਰੀ ਦੀ ਲੋੜ ਹੈ। ਕੱਲ੍ਹ ਸਿੰਘਾਂ ਨੂੰ ਅਭਿਆਸ ਕਰਵਾਉਣ ਤੋਂ ਬਾਅਦ ਗੁਰੂ ਨਾਲ ਗੱਲ ਕਰਾਂਗਾ। ਸੋਚ ਕੇ ਮਾਧੋਦਾਸ ਨੇ ਅੱਖਾਂ ਬੰਦ ਕਰਕੇ ਸਿਰ ਤਕੀਏ ਉੱਪਰ ਟੇਕ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਉੱਪਰ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।